ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਰਪ੍ਰੀਤ ਧਰਮਗੜ੍ਹ ਤੇ ਅੱਜ ਤੁਹਾਨੂੰ ਦਿਖਾਉਂਦੇ ਹੈਗੇ ਆ ਕਿ ਮਾਰਾ ਜਿਹੜਾ ਸੈੱਟ ਹੈਗਾ ਮਹਿਫਿਲ-ਏ-ਜਜ਼ਬਾਤ ਕਾ ਪ੍ਰੋਗਰਾਮ ਕਾ, ਉਹ ਕਿਸ ਤਰ੍ਹਾਂ ਤਿਆਰ ਹੋਵਾ। ਸੋ ਥਾਨੇ ਦੇਖਣਾ ਹੈਗਾ ਅੱਜ ਉਰੀ ਸੀ ਆਪਾਂ ਨੇ ਸਾਰਾ ਸੈੱਟ ਤਿਆਰ ਕਰਨਾ ਤੇ ਥਾਰੇ ਸਾਹਮਣੇ ਆਪਾਂ ਚੈੱਕ ਕਰੇਂਗੇ ਇਸਨੂੰ ਕੱਲੀ ਕੱਲੀ ਚੀਜ਼। ਸੋ ਸਭ ਤੋਂ ਪਹਿਲਾ ਕੰਮ ਆਪਣਾ ਹੈਗਾ ਟੇਬਲ। ਸੋ ਪਹਿਲਾਂ ਵੈਸੇ ਤਾਂ ਇੱਕ ਹੋਰ ਸਾਡੇ ਕੋਲ ਕੰਮ ਹੈਗਾ, ਟੇਬਲ ਰੱਖਣਾ ਜਾਂ ਪਿੱਛੇ ਪਰਦਾ ਲਾਉਣਾ। ਸੋ ਸਾਡੇ ਕੋਲ ਸਾਰਾ ਸਮਾਨ ਰੈਡੀ ਹੈ ਤੇ ਸਪੀਡ ਦੇ ਵਿੱਚ ਆਪਾਂ ਦੇਖਾਂਗੇ। ਐਤਕੀਂ ਦੋ ਤਿੰਨ ਚੀਜ਼ਾਂ ਆਪਾਂ ਬਦਲਾਵ ਕਰਨੀਆਂ ਹੈਗੀਆਂ ਆਪਣੇ ਪ੍ਰੋਗਰਾਮ ਦੇ ਵਿੱਚ। ਸਾਡੀ ਇਕਲੌਤੀ ਜੈਕਟ ਜਿਹਦੇ ਉੱਤੇ ਆਪਾਂ ਟੱਪਦੇ ਹੈਗੇ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਪਰਦਾ ਲਾਵਾਂਗੇ ਆਪਣਾ ਬਲੈਕ। ਸੋ ਬਲੈਕ ਪਰਦਾ ਅਸੀਂ ਲਾ ਕੇ, ਸੋ ਇਹਦੇ ਨਾਲ ਇਸ ਕੱਪੜੇ ਦੇ ਵਿੱਚ ਕਿਤੇ ਨਾ ਕਿਤੇ, ਚਲੋ ਐਤਕੀਂ ਇਹਨੂੰ ਸਾਫ਼ ਕਰਕੇ ਦੇਖਾਂਗੇ। ਸੋ ਇਹਨੂੰ ਦੋ ਰੱਸੀਆਂ, ਇੱਕ ਇੱਧਰ ਬੰਨ੍ਹ ਦੇਣੀ ਹੈ, ਇੱਕ ਇੱਧਰ ਬੰਨ੍ਹ ਦੇਣੀ ਹੈ। ਇੱਧਰ ਵਾਲੀ ਬੰਨ੍ਹਦਾ ਮੈਂ, ਤੁਹਾਨੂੰ ਨਜ਼ਰ ਨਹੀਂ ਆਊਗੀ ਹਲੇ। ਸੋ ਦੂਜਾ ਸਿਰਾ ਸਾਡਾ ਇੱਧਰ।
ਪਰਦਾ ਸਾਡਾ ਰੈਡੀ ਹੈਗਾ ਤੇ ਇਹਦੇ ਉੱਤੇ ਆਪਾਂ ਇਸ ਨੂੰ ਇੱਧਰ ਫਸਾ ਦੇਵਾਂਗੇ। ਓਕੇ, ਤੇ ਇੱਕ ਇਹਨੂੰ ਇੱਧਰੋਂ ਖਿੱਚ ਲਵਾਂਗੇ। ਓਕੇ, ਤੇ ਇਹਨੂੰ ਸਾਈਡਾਂ 'ਚੋਂ ਖਿੱਚੋ ਜਿੰਨਾ ਖਿੱਚਿਆ ਜਾ ਸਕਦਾ। ਵਿੱਚ ਵਾਲੇ ਵਾਲ ਖਤਮ ਕਰੋ ਜਿੰਨੇ ਹੁੰਦੇ ਆ। ਇਹਨੂੰ ਇੱਧਰੋਂ ਖਿੱਚੋ। ਸੋ ਸਿੰਗਲ ਪਰਸਨ ਮੈਨੇਜ ਪ੍ਰੋਗਰਾਮ ਮਹਿਫਿਲ-ਏ-ਜਜ਼ਬਾਤ ਦੇ ਲਈ ਸਾਡਾ ਪਰਦਾ ਰੈਡੀ ਹੈਗਾ। ਸੋ ਹੁਣ ਅਸੀਂ ਲੈ ਕੇ ਆਵਾਂਗੇ ਅਸੀਂ ਆਪਣਾ ਟੇਬਲ।
ਮੇਰੇ ਖਿਆਲ ਆਓ ਅੰਦਰ, ਤੁਹਾਨੂੰ ਚੀਜ਼ ਦਿਖਾਵਾਂ। ਖੋਲ ਦਰਵਾਜ਼ਾ, ਖੋਲ ਕੇ ਅੰਦਰ। ਮੋਬਾਈਲ ਬੰਦ ਕਰ ਪਹਿਲਾਂ, ਮੋਬਾਈਲ ਬੰਦ ਕਰ ਦੇ। ਫੋਨ ਫੜਾ ਦੇ ਜੇ ਅੰਦਰ ਆਣਾ। ਚੱਲ ਤੂੰ ਆ ਜਾ, ਆ ਜਾ, ਬੰਦ ਕਰਕੇ ਆ ਜਾ ਫੋਨ, ਅੰਦਰ ਆ ਜਾ। ਹੋ ਰਿਹਾ ਤਾਂ ਆ ਜਾ, ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਬੁਲਾ ਲਿਆ ਉਸਨੂੰ। ਸੋ ਸਾਡਾ ਟੇਬਲ, ਦੇਸੀ ਟੇਬਲ, ਇਹ ਟੇਬਲ ਹਿੱਲਦਾ ਹੈਗਾ। ਸੋ ਇਹਦੇ ਥੱਲੇ ਆਪਾਂ ਇੱਕ ਦੇਸੀ ਤਰੀਕਾ ਵਰਤ ਲਈਦਾ ਹੈਗਾ, ਹਿੱਲਣ ਤੋਂ ਹਟ ਗਿਆ। ਇਹ ਸਾਡੀ ਦੇਸੀ ਕੁਰਸੀ, ਇਹ ਕੁਰਸੀ ਦੇ ਉੱਤੇ ਆਪਾਂ ਆਪਣਾ ਸਿਸਟਮ ਲਾ ਲੈਣਾ ਸਾਰਾ। ਸੋ ਨੈਕਸਟ ਹੈਗਾ ਆਪਣਾ ਲੈਪਟਾਪ। ਸੋ ਸਾਡੇ ਲੈਪਟਾਪ ਦੀ ਕਾਰਵਾਈ। ਸੋ ਲੈਪਟਾਪ ਦਾ ਚਾਰਜਰ, ਮਾਊਸ, ਸੋ ਇਹਨਾਂ ਨੂੰ ਆਪਾਂ ਤਿਆਰ ਕਰ ਲੈਣਾ। ਸੋ ਦੋਸਤੋ, ਐਤਕੀ ਇੱਕ ਹੋਰ ਆਪਣੇ ਕੋਲ ਨਵੀਂ ਚੀਜ਼ ਹੈਗੀ ਹੈ। ਆਪਾਂ ਦੇਸੀ ਸਟੈਂਡ ਬਣਾ ਕੇ ਲਾਇਆ ਕਰਦੇ ਸੀਗੇ ਲੈਪਟਾਪ ਨੂੰ। ਸੋ ਅੱਜ ਸਾਡੇ ਕੋਲ ਇੱਕ ਸਟੈਂਡ ਵੀ ਲੈ ਲਿਆ ਆਪਾਂ ਨੇ, ਸੋ ਉਹਦੀ ਵੀ ਯੂਜ਼ ਕਰਕੇ ਦੇਖਾਂਗੇ ਆਪਾਂ। ਤੇ ਉਸ ਤੋਂ ਵੀ ਪਹਿਲਾਂ ਸਾਡੇ ਕੋਲ ਇੱਕ ਚੀਜ਼, ਇਹ ਸਟੈਂਡ ਸਾਡਾ ਕੀ ਹੈਗਾ, ਮਾਈ ਬੱਡੀ K7, ਮਾਈ ਬੱਡੀ K7। ਸੋ ਮੰਗਵਾਇਆ ਤਾਂ ਹੈਗਾ ਇਹ ਸਟੈਂਡ, ਤੇ ਸਟੈਂਡ ਦਾ ਆਪਾਂ ਉਸ ਤੋਂ ਪਹਿਲਾਂ ਆਪਾਂ ਸਪਲਾਈ ਦੇਵਾਂਗੇ ਆਪਣੀ। ਸਾਡੀ ਸਪਲਾਈ ਰੈਡੀ ਹੈਗੀ ਆ। ਇਨਵਰਟਰ ਦੀ ਸਪਲਾਈ ਰੱਖਣੀ ਹੈਗੀ ਇਹੋ ਜਿਹੇ ਪ੍ਰੋਗਰਾਮ ਦੇ ਵਿੱਚ, ਕਦੇ ਵੀ ਕੋਈ ਪ੍ਰੋਗਰਾਮ ਹੈਗਾ। ਤੁਹਾਡਾ ਵਾਈਫਾਈ ਜਿਹੜਾ ਇਨਵਰਟਰ ਤੇ ਹੋਣਾ ਚਾਹੀਦਾ ਹੈਗਾ, ਤੁਹਾਡਾ ਜਿਹੜਾ ਚਾਰਜਿੰਗ ਪੁਆਇੰਟ ਹੈਗੇ ਆ ਉਹ ਵੀ। ਤੇ ਆਪਾਂ ਹੁਣ ਗੱਲ ਕਰਾਂਗੇ ਆਪਣੇ ਮਾਈ ਬੱਡੀ ਪੋਰਟਰੋਨਿਕਸ। ਇਹ ਮੇਰੇ ਕੋਲ ਹੈਗਾ, ਮੈਨੂੰ ਰਿਵੋਲਵਿੰਗ ਚਾਹੀਦਾ ਸੀਗਾ। ਸੋ ਇਹਦੇ ਵਿੱਚੋਂ ਆਪਾਂ ਇਹ ਸਾਡੇ ਕੋਲ ਸਮਾਨ ਨਿਕਲਿਆ ਹੋਇਆ ਹੈਗਾ। ਸੋ ਇਹਨੂੰ ਆਪਾਂ ਖੋਲਦੇ ਹਾਂ। ਸੋ ਇਹ ਸਟੈਂਡ, ਸੋ ਇਹ ਲੈਪਟਾਪ ਸਟੈਂਡ, ਸੋ ਲੈਪਟਾਪ ਆਪਾਂ ਆਪਣਾ ਪਾਵਰ ਦੇਤੀ ਇਹਨੂੰ, ਤੇ ਆ ਸਟੈਂਡ ਰੱਖ ਕੇ ਦੇਖਾਂਗੇ ਅੱਜ ਆਪਾਂ ਆਪਣਾ, ਤੇ ਇਹਨੂੰ ਔਨ ਕਰਦੇ ਹੈਗੇ ਆ। ਇਹ ਵੀ ਆਪਾਂ ਨੂੰ ਬਹੁਤ ਜ਼ਰੂਰਤ ਸੀਗੀ। ਮੈਂ ਦੇਸੀ ਇੱਟਾਂ ਰੱਖ ਕੇ ਸਟੈਂਡ ਬਣਾਇਆ ਕਰਦਾ ਸੀਗਾ ਆਪਣਾ, ਸਿੰਪਲ ਇੱਟਾਂ, ਦੇਸੀ ਇੱਟਾਂ। ਇੱਟਾਂ ਅੱਜ ਫਿਰ ਲੈ ਕੇ ਆਵਾਂਗਾ, ਜਿੱਦਾਂ ਇੱਕ ਇੱਟ ਦੀ ਤਾਂ ਅੱਜ ਮੈਨੂੰ ਲੱਗਦਾ ਫਿਰ ਲੋੜ ਹੋਊਗੀ। ਸੋ ਇੱਕ ਇੱਟ ਮੈਂ ਲੈ ਵੀ ਆਵਾਂ ਤੁਹਾਨੂੰ ਦਿਖਾਉਣ ਦੇ ਲਈ। ਤੇ ਦੂਜੀ ਗੱਲ ਹੈਗੀ ਆ, ਮੈਨੂੰ ਅੱਜ ਵੀ ਹੋ ਸਕਦਾ ਲੋੜ ਹੋਵੇ, ਕਿਤੇ ਸਟੈਂਡ ਨਾ ਗਿਰ ਜੇ ਮੇਰਾ। ਸੋ ਅਸੀਂ ਇੱਟ ਪੈਕ ਕਰਕੇ ਰੱਖੀ ਹੋਈ ਹੈਗੀ ਹੈ, ਤੇ ਇਹ ਇੱਟ ਇੱਥੇ ਸਾਡੀ, ਹਾਂ ਠੀਕ ਹੈ, ਹੁਣ 0% ਰਿਸਕ ਦੇ ਉੱਤੇ ਹੈਗਾ ਕਿ ਜੇ ਜਿੰਨਾ ਮਰਜ਼ੀ ਉੱਚਾ ਚੱਕ ਲਓ ਇਹਨੂੰ, ਇਹਨੇ ਹਿੱਲਣਾ ਨਹੀਂ ਹੈਗਾ। ਸੋ ਤੇ ਥੋੜ੍ਹਾ ਜਿਹਾ ਸਾਡਾ ਜਿਹੜਾ ਸਿਸਟਮ ਹੈਗਾ ਰੈਡੀ, ਥੋੜ੍ਹਾ ਜਿਹਾ। ਸੋ ਆਪਾਂ ਇਹਨੂੰ ਔਨ ਕਰ ਲੈਂਦੇ ਹਾਂ ਤੇ ਸਕਰੀਨ ਤੁਹਾਡੇ ਵੱਲ ਘੁਮਾਵਾਂਗੇ ਥੋੜ੍ਹੀ ਜਿਹੀ, ਕਿ ਥੋੜ੍ਹਾ ਜਿਹਾ ਤੁਹਾਨੂੰ ਵੀ ਦਿਸੇ ਇਹ ਕੀ ਚੱਲ ਰਿਹਾ ਹੈਗਾ।
ਔਰ ਚੱਲ ਜਾ ਭਰਾ, ਗੁੱਸਾ ਕਰ ਜਾਂਦਾ ਸਾਡਾ ਵੀਰ। ਇਹ ਲੈਪਟਾਪ ਮੇਰਾ ਆਖਰੀ ਸਾਹ ਤੇ ਹੈਗਾ। ਇਹ ਵਿਚਾਰਾ ਜੇ ਕਿਤੇ ਧੋਖਾ ਦੇ ਜਾਵੇ, ਮੈਂ ਡਰਦਾ ਕਿ ਇਹਨੇ ਧੋਖਾ ਦੇ ਦਿੱਤਾ ਤਾਂ ਔਖਾ ਹੋ ਜਾਊਗਾ। ਬੜੇ ਔਖੇ ਦਿਨਾਂ 'ਚ ਦਿਨ ਕੱਟ ਰਹੇ ਹਾਂ ਦੋਸਤੋ। ਕੰਮ ਜ਼ਿਆਦਾ ਵਧਾ ਲਿਆ, ਇੰਨਾ ਟਾਈਮ ਦੇਣਾ ਇਸ ਚੀਜ਼ ਨੂੰ, ਇੰਨੀ ਪ੍ਰੈਪਰੇਸ਼ਨ ਕਰਨੀ ਬੜਾ ਔਖਾ ਹੈਗਾ, ਬਹੁਤ ਟਫ ਹੈ। It's too tough to manage this program, single person management. So here we have Mandy guys. So Mandy son, come here. ਬੁਲਾ ਕੇ ਲਿਆ ਉਹਨੂੰ ਜਸਰੀਤ ਨੂੰ, ਉਹਨੂੰ ਕੁੜੀ ਨੂੰ। ਗੈਸਟ ਸਾਡਾ ਅੱਜ ਤੇ ਜਗਸੀਰ ਜਿੱਦਾ। ਸੋ ਸਾਡੇ ਅੱਜ ਦੇ ਗੈਸਟ ਜਿਹੜੇ ਹੈਗੇ ਆ ਉਹ ਜਗਸੀਰ ਜਿੱਦਾ ਜੀ ਹੋਣਗੇ। ਸੋ ਮੈਂ ਤੁਹਾਡੇ ਵੱਲ ਇਹ ਬੈਨਰ ਲਾ ਦਿੰਦਾ ਤੇ ਤੁਹਾਨੂੰ ਸੋਹਣਾ ਲੱਗੂਗਾ ਇਹ ਕਿ ਸਾਡੇ ਜਗਸੀਰ ਜਿੱਦਾ ਜੀ। ਸੋ ਇਹ ਅੱਛੀ ਚੀਜ਼ ਲੱਗੇਗੀ ਲੁੱਕ। ਬਾਅਦ ਚ ਮੈਂ ਚੇਂਜ ਕਰਦਾ ਇਹਨੂੰ, ਧਿਆਨ ਰੱਖਣਾ ਹੈਗਾ ਆਪਾਂ ਨੇ ਕਿ ਡਿੱਗੇ ਵੀ ਨਾ ਇਹਦੇ ਚੱਕਰਾਂ 'ਚ। ਸੋ ਮੈਂ ਚੈੱਕ ਵੀ ਕਰ ਲਵਾਂ ਕਿੱਦਾਂ ਦਾ ਨਜ਼ਰ ਆ ਰਿਹਾ। ਸੋ ਜਗਸੀਰ ਜਿੱਦਾ ਸਾਡੇ ਅੱਜ ਦੇ, ਬਸ ਉੱਥੇ ਹੀ ਖੜਨਾ ਹੈਗਾ, ਮੈਂ ਦੱਸ ਰਿਹਾ ਫਿਰ। ਸੋ ਮਾਰੇ ਹੈਲਪਿੰਗ ਪਰਸਨ ਆ ਗਏ ਸਾਡੇ। Your name? Shehnaaz Kaur and Raskirat. Shehnaaz Kaur ਮਾਰੀ ਭਾਣਜੀ ਤੇ ਰਸਕੀਰਤ। ਸੋ ਉਹ ਆਪਣੇ ਬੇਲੀ ਆਏ ਹੋਏ ਹੈਗੇ ਆ ਤੇ ਆਪਣਾ ਪ੍ਰੋਜੈਕਟ ਚੱਲ ਰਿਹਾ ਹੈਗਾ। ਸੋ ਆਪਾਂ ਕਹਿ ਪਾਣੀ ਦਾ ਗਲਾਸ ਇੱਕ ਆਪਣਾ ਜ਼ਰੂਰੀ, ਤੇ ਉਸ ਤੋਂ ਬਾਅਦ ਸਾਡੇ ਚਾਰਜਰ ਨਾਲ ਚਾਹੀਦੇ ਹੀ ਚਾਹੀਦੇ ਹੈਗੇ ਆ ਐਕਸਟੈਂਸ਼ਨ ਦੇ ਵਿੱਚ ਲਾ ਕੇ, ਤੇ ਦੋ ਚਾਰਜਰ ਮੇਰੇ। ਫੋਟੋ ਰੁਕ ਜਾ, ਮੈਂ ਦੱਸਾਂਗਾ, ਪਿੱਛੇ ਹੋ ਜਾਓ, ਪੂਰਾ ਖੜ ਕੇ ਦੇਖੋ, ਬਸ ਪੂਰਾ ਸੀ ਖੜਨਾ ਤੁਹਾਨੂੰ, ਪੂਰਾ ਖੜ ਕੇ ਦੇਖੀ ਜਾਓ ਵੀ ਕੀ ਹੋ ਰਿਹਾ ਹੈ, ਠੀਕ ਹੈ। ਦਿਮਾਗ ਤੇ ਪ੍ਰੈਸ਼ਰ ਜਿਹਾ ਇੰਨਾ ਹੁੰਦਾ ਹੈਗਾ ਕਿ ਬਾਰ-ਬਾਰ ਬੰਦਾ ਪਾਣੀ ਪੀਂਦਾ। ਸੋ ਸਾਡੀ ਰਿੰਗ ਲਾਈਟ, ਸੋ ਸਾਡਾ ਸਟੈਂਡ, ਰਿੰਗ ਲਾਈਟ, ਇਹਨੂੰ ਆਪਾਂ ਲਾ ਲੈਣੀ ਹੈਗੀ ਹੈ। ਸੋ ਇਹ ਵੀ ਅੱਜ ਆਪਾਂ ਚੇਂਜ ਕਰਕੇ ਦੇਖਦੇ ਹਾਂ ਵੀ ਰਿੰਗ ਲਾਈਟ ਨੂੰ ਕਿਤੇ ਹੋਰ ਲਾ ਕੇ ਦੇਖੀਏ ਇੱਧਰ ਨੂੰ, ਕਿੱਥੋਂ ਇਹ ਆਪਾਂ ਨੂੰ ਇਹਨੂੰ ਉੱਚਾ ਚੱਕਣਾ ਆਪਾਂ। ਸੋ ਰਿੰਗ ਲਾਈਟ ਨੂੰ ਆਪਾਂ ਕੱਸ ਲੈਂਦੇ ਹਾਂ ਤੇ ਔਨ ਵੀ ਕਰ ਲੈਂਦੇ ਹਾਂ ਰਿੰਗ ਲਾਈਟ। ਤੇ ਸੋ 8 ਵਜੇ ਪ੍ਰੋਗਰਾਮ ਹੈ, ਆਪਾਂ ਛੇਤੀ ਇਹਨੂੰ ਕੋਸ਼ਿਸ਼ ਕੀਤੀ ਹੈਗੀ ਵੀ ਸੈੱਟ ਕਰਨ ਦੀ। ਸੋ ਰਿੰਗ ਲਾਈਟ ਰੈਡੀ, ਤੇ ਇਹਨੂੰ ਆਪਾਂ ਇੱਥੋਂ ਹੀ ਸਪਲਾਈ ਦੇ ਦਿੰਦੇ ਆ ਥੋੜੀ ਦੇਰ ਲਈ। ਕਿੱਥੇ ਹੈ? So ring light ready, ready, yes. So ring light ready ਹੈਗੀ ਹੈ। ਸੋ ਰਿੰਗ ਲਾਈਟ ਰੈਡੀ ਹੈਗੀ ਆਪਣੀ ਤੇ ਰਿੰਗ ਲਾਈਟ ਰੈਡੀ ਹੈਗੀ ਹੈ ਤੇ ਪ੍ਰੋਜੈਕਟਰ ਆਪਣਾ ਰੈਡੀ ਹੈਗਾ, ਇਹ ਲੈਪਟਾਪ ਰੈਡੀ ਹੈਗਾ, ਆਪਾਂ ਨੇ ਲਾਉਣੀ ਹੈਗੀ ਕੈਮਰਾ। ਬੋਲੋ, ਹਾਂ ਫੋਟੋ ਇੱਧਰ ਆਵੇਗੀ, ਰੁਕ ਕੇ ਆਵੇਗੀ। ਤੇ ਉਸ ਤੋਂ ਬਾਅਦ ਇੱਕ ਬਹੁਤ ਜ਼ਰੂਰੀ ਚੀਜ਼, ਆਪਣੀ ਕਾਪੀ ਜ਼ਰੂਰ ਨਾਲ ਰੱਖਣੀ ਹੈਗੀ ਹੈ ਲਿਖਣ ਲਈ, ਤੇ ਇੱਕ ਪੈਨ ਹੈ। ਕਿਆ ਕਿਆ ਚੀਜ਼ ਨਹੀਂ ਇਹ? ਅੱਛਾ ਇਹ ਰੁਕ ਜਾ, ਕਿਆ ਪਤਾ ਮੈਨੂੰ ਮੋੜਨਾ ਪੈ ਜਾਏ। ਪਟਾਕੇ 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 ਵਜਾ ਲਈਏ, ਕਿਆ ਇਹ ਪ੍ਰੋਡਕਟ ਮੋੜਨਾ ਪੈ ਸਕਦਾ ਆਪਾਂ ਨੂੰ। ਸੋ ਸਾਡਾ ਕਾਫੀ ਜ਼ਿਆਦਾ ਜਿਹੜਾ ਹੈਗਾ ਕੰਮ ਰੈਡੀ ਹੈਗਾ ਲਗਭਗ। ਸੋ ਆਪਾਂ ਨੇ ਇਹ ਉਸ ਤੋਂ ਬਾਅਦ ਆਪਾਂ ਆਪਣੀ ਤਿਆਰੀ ਕਰਨੀ ਹੁੰਦੀ ਹੈ। ਪ੍ਰੋਜੈਕਟਰ ਨੂੰ ਮੈਂ ਘੁਮਾਈ ਲਵਾਂ ਇੱਧਰ ਨੂੰ। ਕਿਹੜੀ ਫੋਟੋ?
ਸੋ ਇੱਕ ਪ੍ਰੋਗਰਾਮ ਪੇਸ਼ ਕਰਨ ਦੇ ਲਈ ਸਾਨੂੰ ਬਹੁਤ ਜ਼ਿਆਦਾ ਜਿਹੜੀ ਵਰਕ ਹਾਰਡ ਹੈਗਾ ਉਹ ਕਰਨਾ ਪੈਂਦਾ ਦੋਸਤੋ। ਸੋ ਉਸ ਤੋਂ ਬਾਅਦ ਆਪਾਂ ਆਪਣਾ, ਵੈਸੇ ਤੁਹਾਡੇ ਵੱਲੇ ਕਰਕੇ ਦਿਖਾਉਣਾ ਚਾਹੀਦਾ ਸੀਗਾ ਇਹ ਮੈਨੂੰ। ਇਸ ਇੱਕ ਚੱਕਰ ਸੀਗਾ ਕਿ ਜਿਹੜਾ ਸਟੈਂਡ ਹੈਗਾ ਇਹ ਗਲਤ ਆ ਗਿਆ, ਮੈਨੂੰ ਰਿਵੋਲਵਿੰਗ ਸਟੈਂਡ ਚਾਹੀਦਾ ਸੀਗਾ। ਇਹ ਹੈਗਾ ਫਲੈਟ, ਇਹਨੇ ਇੱਕ ਥਾਂ 'ਤੇ ਜਿੱਧਰ ਪਿਆ ਹੈਗਾ ਉੱਧਰ ਹੀ ਪਿਆ ਰਹੂਗਾ। ਹੁਣ ਜੇ ਮੇਰੇ ਕੋਲ ਰਿਵੋਲਵਿੰਗ ਹੋਣਾ ਸੀਗਾ ਤਾਂ ਮੈਂ ਤੁਹਾਨੂੰ ਸਕਰੀਨ 'ਤੇ ਦਿਖਾ ਸਕਦਾ ਸੀਗਾ ਕਿ ਹੁਣ ਕੀ ਕਰਾਂਗੇ ਆਪਾਂ। ਸੋ 5
ਤੇ ਉਸ ਤੋਂ ਬਾਅਦ ਆਪਾਂ ਫਸਟ ਟਾਸਕ, ਕਿਹੜੀ ਫੋਟੋ ਕਿੱਥੇ ਲਾਣੀ? ਫੋਟੋ ਉੱਥੇ ਚੱਲ ਰਹੀ ਆ, ਫੋਟੋ ਪਿੱਛੇ ਖੜ ਕੇ ਦੇਖੋ ਕਿ ਉਹ ਤਾਂ ਹੈ। ਪਟਾਕੇ ਵਜਾ ਲੈ, ਵਜਾ ਲੈ, ਵਜਾ ਲੈ। ਸੋ ਨੈਕਸਟ ਆਪਾਂ, ਸੋ ਹੁਣ ਆਪਾਂ ਬਾਈ ਜਿੱਦੇ ਨਾਲ ਗੱਲਬਾਤ ਕਰਕੇ ਦੇਖਦੇ ਹਾਂ। ਪਹਿਲਾਂ ਤਿਆਰੀ ਤੋਂ ਟਾਈਮ ਹੈਗਾ ਸਾਡਾ 5:30 ਦਾ। ਸੋ 5:30 ਵਜੇ ਆਪਾਂ ਬਾਈ ਜਿੱਦੇ ਨਾਲ ਇੱਕ ਵਾਰ ਗੱਲ ਕਰਦੇ ਹੈਗੇ ਆ ਵੀ ਕੀ ਹੈਗਾ, ਚੱਕਦੇ ਆ ਫੋਨ ਜਾਂ ਕਿੱਦਾਂ। ਜਿੱਦਾ, ਜਗਸੀਰ ਜਿੱਦਾ। ਸੋ ਇੰਨੀ ਦੇਰ ਆਪਾਂ ਪਰੇਸ਼ਾਨ ਕਰਦੇ ਹਾਂ ਬੰਦੇ ਨੂੰ।
ਹਾਂਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਕੀ ਹਾਲ ਆ ਜੀ?
ਹਾਂਜੀ, ਵਧੀਆ ਜੀ ਵਧੀਆ। ਕਿਵੇਂ, ਰੈਡੀ ਹੋ?
ਹਾਂਜੀ ਹਾਂਜੀ, ਠੀਕ ਹੈ। 8 ਵਜੇ ਦਾ ਆਪਣਾ ਕੰਮ ਆ?
ਹੈਗਾ 8 ਵਜੇ। ਇੱਕ ਵਾਰ ਮੈਂ ਜੁੜ ਕੇ ਦੇਖਣਾ ਚਾਹੁੰਦਾ ਸੀਗਾ ਜੀ ਪਹਿਲਾਂ।
ਅਜੇ ਨਾ ਮੈਂ ਬਾਹਰ ਫਿਰਦਾ ਵੀਰ ਬਣ ਕੇ, ਮੈਂ ਨਾ ਕਰਦਾ ਪਹੁੰਚਦਾ ਮੈਂ ਘਰੇ।
ਤੁਸੀਂ ਲਗਭਗ ਘੰਟਾ ਕੁ ਪਹਿਲਾਂ ਜ਼ਰੂਰ ਪਹੁੰਚੋ।
ਹਾਂਜੀ ਹਾਂਜੀ, ਘੰਟਾ ਪਹਿਲਾਂ ਪਹੁੰਚ ਜਾਂਦੇ ਹਾਂ।
ਮਤਲਬ ਐਂ ਹੁੰਦਾ ਥੋੜ੍ਹਾ ਜਿਹਾ ਮੈਨੂੰ ਚੈੱਕ ਇੱਕ ਵਾਰ ਕੋਈ ਨਾ ਕੋਈ ਦਿੱਕਤ ਆ ਜਾਂਦੀ।
ਨਹੀਂ ਨਹੀਂ, ਠੀਕ ਹੈ ਠੀਕ ਹੈ, ਮੈਂ ਸਮਝਿਆ ਗੱਲ।
ਮੈਂ ਇਹ ਸਾਰਾ ਕੰਮ ਮੈਂ ਕੱਲ੍ਹ ਕਰਨਾ ਸੀਗਾ ਜੀ, ਮੈਂ ਕੱਲ੍ਹ ਵੀ ਤੁਸੀਂ ਠੀਕ।
ਉਹ ਯਾਰ ਵੀਰ ਬਣ ਕੇ ਮੈਂ ਵੀ ਨਾ ਬਾਹਰ ਸੁੱਤਾ ਫਸਿਆ ਹੋਇਆ ਸੀ ਤੇ ਘੰਟੇ ਘੰਟੇ ਤੱਕ ਪਹੁੰਚ ਜਾਂਦੇ ਹਾਂ।
ਕੋਈ ਨਹੀਂ, ਕੋਈ ਨਹੀਂ ਸਰ, ਕੋਈ ਨਹੀਂ, ਬਸ ਠੀਕ ਹੈ ਜੀ, ਓਕੇ ਜੀ, ਓਕੇ ਓਕੇ। ਸੋ ਸਾਡਾ ਜਿਹੜਾ ਅੱਜ ਦਾ ਗੈਸਟ ਹੈਗਾ ਉਹ ਮੰਨ ਲਓ ਆਪਾਂ ਨੂੰ ਹੁੰਦਾ ਕਿ ਬੰਦਾ ਆਪਣੀ ਤਿਆਰੀ 'ਚ ਰਵੇ, ਪਰ ਉਹ ਜਿਹੜੇ ਹਲੇ ਕਿਸੇ ਕੰਮ 'ਚ ਰੁੱਝੇ ਹੋਏ ਹੈਗੇ ਆ, ਸੋ ਉਹਨਾਂ ਨੇ ਫਿਰ ਘੰਟਾ ਪਹਿਲਾਂ ਆਪਾਂ ਗੱਲ ਕਰਾਂਗੇ, ਹਲੇ ਸਾਡੇ ਕੋਲ ਟਾਈਮ ਹੈਗਾ। ਸੋ ਹੁਣ ਆਪਾਂ ਆਪਣਾ ਜਿਹੜਾ ਬਾਕੀ ਕੰਮ ਹੈਗਾ ਉਹ ਤਿਆਰ ਕਰਦੇ ਹੈਗੇ ਆ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਇਹ ਲਾਈਵ ਸਟ੍ਰੀਮਿੰਗ ਨਹੀਂ ਚੱਲ ਰਹੀ ਹੈਗੀ ਹਲੇ, ਪਰ ਲਾਈਵ ਦਾ ਸਾਰਾ ਸਿਸਟਮ ਰੈਡੀ ਹੈਗਾ ਆਪਣਾ। ਸੋ ਸੈਟਅਪ ਸਾਡਾ ਸਾਰਾ ਤਿਆਰ ਬਰ ਤਿਆਰ। ਦੋਸਤੋ, ਇੱਕ ਹੋਰ ਟੈਕਨੀਕਲ ਚੀਜ਼ ਤੁਹਾਨੂੰ ਦਿਖਾਉਂਦੇ ਹਾਂ। ਸੋ ਇਹੋ ਜਿਹੇ ਤਕਨੀਕੀ ਚੀਜ਼ਾਂ ਦੇ ਵਿੱਚ ਬੜੀ ਘੈਂਟ ਚੀਜ਼ ਰੱਖਣੀ ਪੈਂਦੀ ਹੈਗੀ ਬਣਾ ਕੇ। ਸੋ ਸਾਡੀ ਰਿੰਗ ਲਾਈਟ ਵੈਸੇ ਜਗ ਰਹੀ ਹੈਗੀ, ਇਹ ਇਨਵਰਟਰ 'ਤੇ ਹੈਗੀ ਹੈ। ਸੋ ਸਾਡਾ ਏਸੀ ਹੈਗਾ ਇੱਕ ਦੇਸੀ, ਸੋ ਉਹਦੇ ਰਿਮੋਟ ਨਹੀਂ ਹੈਗਾ, ਸੋ ਉਹਦਾ ਰਿਮੋਟ ਲੈ ਕੇ ਆਇਆ ਮੈਂ ਹੁਣੇ।
ਸੋ ਇਹ ਸਾਡਾ ਇਹਦਾ ਰਿਮੋਟ ਹੈਗਾ। ਸੋ ਇੱਥੇ ਇਹਨੂੰ ਆਪਾਂ ਰੱਖ ਲੈਣਾ ਹੁੰਦਾ ਹੈਗਾ, ਪਤਾ ਨਹੀਂ ਲੱਗਣਾ ਪੈਂਦਾ। ਇੱਧਰੋਂ ਤੁਸੀਂ ਇਸ ਨੂੰ ਬੰਦ ਕਰ ਸਕਦੇ ਹੋ। ਇਹ ਅੱਬਾ, ਸੋ ਏਸੀ ਬੰਦ ਹੋ ਗਿਆ, ਉੱਥੋਂ ਹੀ ਆਪਾਂ ਚਲਾ ਲੈਣਾ ਚੱਲਦੇ ਚੱਲਦੇ ਪ੍ਰੋਗਰਾਮ ਦੇ ਵਿੱਚ ਜੇ ਲੱਗਿਆ ਤਾਂ। ਸੋ ਇਹ ਖਾਸ ਰਿਮੋਟ ਹੈਗਾ, ਇੰਟਰਨੈਸ਼ਨਲੀ ਮੰਗਵਾਇਆ ਹੋਇਆ ਮੇਰਾ, ਇਹਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹ ਵਿੱਚ ਵਿੱਚ ਛਕੀ ਜਾਣਾ। ਇਹ ਵੀ ਇੱਕ ਬ੍ਰੇਕ ਸੀਗੀ। ਲੋ ਜੀ ਦੋਸਤੋ, ਆਪਾਂ ਆਪਣਾ ਤਿਆਰ ਬਰ ਤਿਆਰ। ਸੋ ਅੱਜ ਦੀ ਇੰਟਰਵਿਊ ਸਾਡੀ ਮਹਿਫਲ ਜਜ਼ਬਾਤ ਦੇ ਵਿੱਚ ਸਾਡੇ ਨਾਲ ਜਗਸੀਰ ਚਿੱਦਾ ਜੀ, ਬੋਲੀਆਂ ਦੇ ਬਾਦਸ਼ਾਹ, ਲੋਕ ਹੱਕੀ ਬੋਲੀਆਂ ਦੇ ਬਾਦਸ਼ਾਹ ਸਾਡੇ ਨਾਲ ਹੋਣਗੇ। ਸੋ ਉਹਨਾਂ ਦੇ ਨਾਲ ਅਸੀਂ ਅੱਜ ਦੀ ਮਹਿਫਲ ਸਜਾਵਾਂਗੇ। ਸੋ ਮੈਂ ਦਿਖਾਉਣਾ ਸੀਗਾ ਤੁਹਾਨੂੰ ਆਪਣਾ ਸੈੱਟ ਕਿ ਸਾਡਾ ਜਿਹੜਾ ਸੈੱਟ ਹੈਗਾ ਉਹ ਕਿੱਦਾਂ ਤਿਆਰ ਕੀਤਾ ਜਾਂਦਾ, ਸੋ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਸਾਨੂੰ ਆ ਰਹੀਆਂ ਹੈਗੀਆਂ, ਸੋ ਕਿੱਦਾਂ ਇਹ ਸਾਰੀ ਕਾਰਵਾਈ ਚੱਲਦੀ ਹੈਗੀ ਆ। ਸੋ ਇਹ ਮੈਂ ਤੁਹਾਨੂੰ ਅੱਜ ਦਿਖਾਉਣਾ ਸੀਗਾ ਕਿ ਇਸੇ ਤਰੀਕੇ ਨਾਲ ਆਪਾਂ ਸਾਰਾ ਸੈੱਟ ਚੱਕ ਦੇਣਾ ਹੈਗਾ ਅੱਜ। ਪਹਿਲਾਂ ਲਾਇਆ ਸੀਗਾ।